ਅੱਜ ਬੜੇ ਇਸ ਪਵਿੱਤਰ ਸਥਾਨ ਪਿੰਗਲਵਾੜਾ ਦੀ ਬ੍ਰਾਂਚ ਦੇ ਵਿੱਚ ਇਕੱਤਰ ਹੋਏ ਬਹੁਤ ਹੀ ਸੂਝਵਾਨ ਵਿਦਵਾਨ ਲੇਖਕ ਸਾਹਿਬਾਨ ਤੇ ਸਾਡੇ ਬਹੁਤ ਸਤਿਕਾਰਯੋਗ ਬੀਬੀ ਜੀ ਡਾਕਟਰ ਇੰਦਰਜੀਤ ਕੌਰ ਜੀ, ਬਹੁਤ ਜੁਝਾਰੂ ਸਾਡੇ ਸਾਥੀ ਅਮਿਤੋਜ ਮਾਨ ਸਾਹਿਬ, ਵਾਤਾਵਰਨ ਦਾ ਬਹੁਤ ਜ਼ਿਆਦਾ ਫਿਕਰ ਕਰਨ ਵਾਲੇ ਮੇਰੇ ਪਿਆਰੇ ਵੀਰ ਜਸਕੀਰਤ ਸਿੰਘ, ਡਾਕਟਰ ਗਿਆਨ ਸਿੰਘ ਜੀ ਅਰਥ ਸ਼ਾਸਤਰ ਦੇ ਬੜੇ ਵੱਡੇ ਵਿਦਵਾਨ ਸਾਡੇ ਵਿੱਚ ਬੈਠੇ ਨੇ। ਸਾਡੇ ਭੈਣ ਜੀ ਗੁਰਿੰਦਰ ਕੌਰ ਜੀ ਬੜੇ ਪੰਜਾਬੀ ਦੇ ਪਰਪੱਕ ਲੇਖਕ ਨੇ। ਇਸ ਤੋਂ ਇਲਾਵਾ ਹੋਰ ਪਤਵੰਤੇ ਸੱਜਣ, ਵਿਦਵਾਨ, ਦੋਸਤ, ਸਾਹਿਤਕਾਰ ਸਾਥੀਓ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵਿਕਾਸ ਅਸੀਂ ਅੱਜ ਧਰਤੀ ਦੇ ਵਿਨਾਸ਼ ਤੋਂ ਪੈਦਾ ਕੀਤਾ ਹੈ, ਉਸ ਵਿਕਾਸ ਦੀ ਹਕੀਕਤ ਕੀ ਹੈ? ਯੂਨਾਨ ਦਾ ਇੱਕ ਬਾਦਸ਼ਾਹ ਹੋਇਆ ਸਿਕੰਦਰ, ਆਪਣੇ ਦੇਸ਼, ਛੋਟੇ ਜਿਹੇ ਦੇਸ਼ ਮਕਦੂਨੀਆ ਤੋਂ ਦੁਨੀਆ ਨੂੰ ਜਿੱਤਣ ਵਾਸਤੇ ਨਿਕਲਿਆ। ਤਾਂ ਇੱਕ ਦਿਨ ਇੱਕ ਸ਼ਾਮ ਨੂੰ ਉਹਦਾ ਇੱਕ ਕਾਲਕਟ ਨਾਂ ਦੇ ਫਕੀਰ ਦੇ ਨਾਲ ਸਾਹਮਣਾ ਹੋਇਆ। ਉਸ ਫਕੀਰ ਨੇ ਕਿਹਾ ਕਿ ਤੇਰੀ ਇਹ ਸਾਰੀ ਧਨ ਦੌਲਤ ਦੋ ਕੌਡੀ ਦੀ ਹੈ। ਗੱਲਾਂ ਕਰ ਕਰਦਿਆਂ ਕਰਦਿਆਂ ਉਸ ਫਕੀਰ ਨੇ ਕਿਹਾ ਕਿ ਤੇਰੀ ਇਹ ਸਾਰੀ ਧਨ ਦੌਲਤ ਦੋ ਕੌਡੀ ਦੀ ਹੈ। ਇਤਿਹਾਸਕਾਰ ਲਿਖਦੇ ਆ ਕਿ ਸਿਕੰਦਰ ਨੇ ਤਲਵਾਰ ਕੱਢ ਲਈ ਤੇ ਉਹਨੂੰ ਕਹਿੰਦਾ ਹੈ ਕਿ ਸਾਬਤ ਕਰਕੇ ਵਿਖਾ ਕਿ ਮੇਰੀ ਇਹ ਸਭ ਸਾਰੀ ਧਨ ਦੌਲਤ ਦੋ ਕੌਡੀ ਦੀ ਹੈ, ਕਿਉਂਕਿ ਮੈਂ ਸਾਬਤ ਕਰਨ ਤੋਂ ਇਲਾਵਾ ਕਿਸੇ ਗੱਲ ਨੂੰ ਮੰਨਦਾ ਨਹੀਂ। ਉਹ ਕਾਲਕਟ ਕਹਿੰਦਾ ਹੈ ਕਿ ਜੇਕਰ ਵਿਸ਼ਾਲ ਕਿਸੇ ਮਾਰੂਥਲ ਦੇ ਵਿੱਚ ਤੂੰ ਭਟਕ ਜਾਵੇਂ ਤੇ ਪਿਆਸ ਨਾਲ ਤੇਰਾ ਹਾਲ ਹਾਲੋਂ ਬੇਹਾਲ ਹੋ ਜਾਵੇ, ਤੇ ਬਿਲਕੁਲ ਮੌਤ ਸਾਹਮਣੇ ਦਿਸ ਰਹੀ ਹੋਵੇ, ਤਾਂ ਕਿਸੇ ਵਿਅਕਤੀ ਕੋਲ ਇੱਕ ਗਲਾਸ ਪਾਣੀ ਹੋਵੇ ਤਾਂ ਤੂੰ ਇਹ ਸਾਰੀ ਧਨ ਦੌਲਤ ਉਸ ਗਲਾਸ ਦੇ ਇਵਜ਼ ਵਿੱਚ ਦੇਣ ਲਈ ਤਿਆਰ ਹੋ ਜਾਵੇਂਗਾ। ਸਿਕੰਦਰ ਦੇ ਹੱਥ ਢਿੱਲੇ ਹੋ ਗਏ। ਇਹ ਜਿਹੜਾ ਵਿਨਾਸ਼, ਇੱਕ ਤਰ੍ਹਾਂ ਨਾਲ ਧਰਤੀ ਦਾ ਵਿਨਾਸ਼ ਕਰਕੇ ਅਸੀਂ ਵਿਕਾਸ ਪੈਦਾ ਕੀਤਾ ਹੈ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਬਹੁਤ ਵੱਡੇ ਖਤਰੇ ਅਸੀਂ ਸਹੇੜ ਲਏ ਆ। ਤੇ ਸਾਡੇ ਕੋਲ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬਹੁਤ ਵੱਡਾ ਫਲਸਫਾ ਹੈ ਕਿ ਮਣ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ, ਉੱਥੇ ਭਗਤ ਪੂਰਨ ਸਿੰਘ ਜੀ ਹੋਰਾਂ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਸਾਨੂੰ ਇਹ ਤਾਕੀਦ ਕੀਤੀ ਕਿ ਜੇਕਰ ਇਸ ਧਰਤੀ ਦੇ ਹਵਾ, ਮਿੱਟੀ, ਪਾਣੀ ਨੂੰ ਨਾ ਸੰਭਾਲਿਆ ਗਿਆ, ਜੇਕਰ ਇਸ ਧਰਤੀ ਦੇ ਜੰਗਲਾਂ ਨੂੰ ਨਾ ਸੰਭਾਲਿਆ ਗਿਆ ਤਾਂ ਬਹੁਤ ਭਿਆਨਕ ਇਹਦਾ ਨਤੀਜਾ ਹੋਵੇਗਾ। ਉਸ ਨਤੀਜੇ ਦਾ ਸਾਨੂੰ ਕਿਆਸ ਕਰਨਾ ਚਾਹੀਦਾ ਹੈ, ਫਿਕਰ ਕਰਨਾ ਚਾਹੀਦਾ ਹੈ। ਸਾਡੇ ਲਈ ਇਹ ਜਿੱਥੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਮਹਾਂਪੁਰਖ ਸਾਡੀ ਧਰਤੀ ਤੇ ਹੋਏ, ਪੰਜਾਬ ਦੀ ਧਰਤੀ ਤੇ ਹੋਏ, ਵਿਚਰੇ, ਤੇ ਉਹਨਾਂ ਨੇ ਸਾਨੂੰ ਕੁਦਰਤ ਨਾਲ ਇੱਕਮਿਕਤਾ ਦਾ ਇੱਕ ਸੁਨੇਹਾ ਦਿੱਤਾ। ਕੇਵਲ ਸੁਨੇਹਾ ਹੀ ਨਹੀਂ ਦਿੱਤਾ, ਉਹਦੇ ਤੇ ਚੱਲ ਕੇ ਵੀ ਵਿਖਾਇਆ। ਬੀਬੀ ਜੀ ਹੋਰਾਂ ਨਾਲ ਅਕਸਰ ਜਦੋਂ ਕਦੇ ਗੱਲਬਾਤ ਹੁੰਦੀ ਤੇ ਇੱਕ ਦਿਨ ਗੱਲਾਂ ਕਰਦੇ ਕਰਦੇ ਇਹਨਾਂ ਨੇ ਦੱਸਿਆ ਕਿ ਭਗਤ ਜੀ ਹੋਰੀ ਅੱਧੀ ਬਾਲਟੀ ਪਾਣੀ ਨਾਲ ਨਹਾਇਆ ਕਰਦੇ ਸਨ। ਉਹ ਫਿਕਰ ਕਰਦੇ ਸਨ ਕਿ ਜ਼ਿਆਦਾ ਪਾਣੀ ਨਾ ਰੋੜਿਆ ਜਾਵੇ। ਤੇ ਜਦੋਂ ਅੱਜ ਅਸੀਂ ਅੱਜ ਅੱਜ ਦੇ ਆਧੁਨਿਕ ਵਿਕਾਸ ਦੇ ਦੌਰ ਵਿੱਚ ਪਹੁੰਚੇ ਹਾਂ, ਸਾਡੇ ਵੱਡੇ ਵਡੇਰੇ ਅਕਸਰ ਇਹ ਕਿਹਾ ਕਰਦੇ ਸਨ ਕਿ ਜਿੱਥੇ ਸਵਾ ਮਣ ਪਾਣੀ ਹੋਵੇ ਉੱਥੇ ਨੇੜੇ ਪਿਸ਼ਾਬ ਨਹੀਂ ਕਰਨਾ ਚਾਹੀਦਾ, ਇਹ ਕਰਨਾ ਪਾਪ ਹੁੰਦਾ ਹੈ। ਤੇ ਜਿਹੜੀ ਅੱਜ ਦੀ ਸਾਡੀ ਆਧੁਨਿਕ ਸਭਿਅਤਾ ਹੈ, ਅਸੀਂ ਜਦੋਂ ਪਿਸ਼ਾਬ ਕਰਨ ਜਾਂਦੇ ਹਾਂ ਤੇ ਅਸੀਂ ਪਾਣੀ ਵਿੱਚ ਜਾ ਕੇ ਕਰਦੇ ਹਾਂ। ਇਸ ਦੌਰ ਦੇ ਵਿੱਚ ਜਿਹੜਾ ਸਾਡਾ ਭਵਿੱਖ ਹੈ ਉਹ ਵਾਤਾਵਰਨ ਪੱਖੋਂ, ਸਿਹਤ ਪੱਖੋਂ ਇੱਕ ਤਰ੍ਹਾਂ ਨਾਲ ਉਸ ਅਸੀਂ ਮੁਕਾਮ ਤੇ ਆ ਕੇ ਖੜੇ ਹੋ ਗਏ ਹਾਂ ਜਿੱਥੇ ਬਰਬਾਦੀ ਤੋਂ ਅੱਗੇ ਸਾਨੂੰ ਕੁਝ ਨਹੀਂ ਦਿਸਦਾ।
ਪਿਛਲੇ ਅਰਸੇ ਦੌਰਾਨ ਜਦੋਂ ਅਮਿਤੋਜ ਮਾਨ ਜੀ ਆਏ ਆ, ਜਸਕੀਰਤ ਜੀ ਆਏ ਆ, ਤੇ ਅਸੀਂ ਇਹ ਸਾਰਿਆਂ ਰਲ ਕੇ ਉਸ ਲੜਾਈ ਜਿਹੜੀ ਜੀਰੇ ਦੀ ਧਰਤੀ ਤੇ ਇੱਕ ਲੜਾਈ ਲੜੀ ਗਈ ਇੱਕ ਸ਼ਰਾਬ ਫੈਕਟਰੀ ਨੂੰ ਬੰਦ ਕਰਾਉਣ ਵਾਸਤੇ, ਬੜੀ ਕਸ਼ਮਕਸ਼ ਹੋਈ, ਕਈ ਮਹੀਨੇ ਉਹ ਸੰਘਰਸ਼ ਚੱਲਿਆ। ਬੀਬੀ ਜੀ ਹੋਰਾਂ ਨੇ ਵੀ ਬਹੁਤ ਵੱਡਾ ਯੋਗਦਾਨ ਦਿੱਤਾ। ਜਦੋਂ ਗੱਦਿਆਂ ਦੀ ਲੋੜ ਪੈਂਦੀ ਸੀ, ਕੰਬਲਾਂ ਦੀ ਲੋੜ ਪੈਂਦੀ ਸੀ, ਸਖਤ ਸਰਦੀ ਦੇ ਵਿੱਚ ਟਰੱਕ ਭਰ ਭਰ ਕੇ ਉੱਥੇ ਭੇਜਦੇ ਰਹੇ, ਸਾਡੀ ਇੱਕ ਬੇਨਤੀ ਤੇ ਭੇਜਦੇ ਰਹੇ, ਸਰ ਸਭ ਤਰ੍ਹਾਂ ਦੀਆਂ ਸੇਵਾਵਾਂ ਦਿੰਦੇ ਰਹੇ, ਆਪ ਵੀ ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੇ ਰਹੇ। ਇੱਕ ਦਿਨ ਕੀ ਹੋਇਆ ਕਿ ਜਿਹੜੇ ਮੋਰਚੇ ਦੇ ਆਗੂ ਸੀ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਸੀ, ਉਹਨਾਂ ਦੇ ਨਾਲ ਇੱਕ ਮੀਟਿੰਗ ਚੱਲ ਰਹੀ ਸੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਸ਼ਾਸਨ ਦੇ ਨਾਲ। ਤੇ ਉਸ ਮੀਟਿੰਗ ਦੇ ਵਿੱਚ ਜਿਹੜੇ ਅਫਸਰ ਸਾਹਿਬਾਨ ਸੀ ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਤੁਸੀਂ ਇੱਕ ਰੋਜ਼ਗਾਰ ਦੇ ਰਹੀ ਫੈਕਟਰੀ ਨੂੰ ਬੰਦ ਕਰਵਾ ਰਹੇ ਹੋ, ਤੁਸੀਂ ਦੱਸੋ, ਬਾਂਹ ਖੜੀ ਕਰਕੇ ਦੱਸੋ, ਤੁਸੀਂ ਸਾਰੇ ਕਿਸਾਨਾਂ ਦੇ ਪੁੱਤਰ ਹੋ, ਤੁਸੀਂ ਦੱਸੋ ਕਿ ਤੁਸੀਂ ਪੰਜ ਪੰਜ ਸੱਤ ਸੱਤ ਬੋਰੀਆਂ ਜਿਹੜੀਆਂ ਖਾਦਾਂ ਦੀਆਂ ਉਹ ਫਸਲਾਂ ਦੇ ਵਿੱਚ ਨਹੀਂ ਪਾਉਂਦੇ? ਤੁਸੀਂ ਭਰ ਭਰ ਕੇ ਪੀਪੇ ਜਿਹੜੇ ਕੀਟਨਾਸ਼ਕਾਂ ਦੇ ਉਹ ਆਪਣੀਆਂ ਆਪਣੇ ਖੇਤਾਂ ਦੇ ਵਿੱਚ ਨਹੀਂ ਪਾਉਂਦੇ? ਤੁਸੀਂ ਪ੍ਰਦੂਸ਼ਣ ਨਹੀਂ ਕਰਦੇ? ਇੱਕ ਤਰ੍ਹਾਂ ਨਾਲ ਉਹਦੇ ਸਵਾਲ ਨਾਲ ਸੁੰਨ ਪਸਰ ਗਈ ਤੇ ਆਖਰ ਮੈਂ ਉੱਠਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਲੋਕ ਨੇ, ਇਹ ਲੋਕ ਉਹ ਭੋਲੇ ਭਾਲੇ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਸਭ ਚੀਜ਼ਾਂ ਤੇ ਲਾਇਆ ਗਿਆ। ਹੁਣ ਇਹ ਵੀ ਸਮਝ ਲਓ ਕਿ ਲਾਇਆ ਕਿਵੇਂ ਗਿਆ। ਅਸੀਂ ਲੋਕ ਤਾਂ ਉਹ ਲੋਕ ਸੀ ਕਿ ਜਿਹੜੇ ਜਿਨ੍ਹਾਂ ਦਾ ਖੇਤਾਂ ਦੇ ਨਾਲ ਜਿਹੜਾ ਰਿਸ਼ਤਾ ਸੀ ਉਹ ਇਸ ਤਰ੍ਹਾਂ ਦਾ ਰਿਸ਼ਤਾ ਸੀ ਕਿ ਸਾਡੇ ਵੱਡੇ ਵਡੇਰੇ ਜਦੋਂ ਖੇਤ ਦੇ ਵਿੱਚ ਬੀਜ ਬੀਜਣ ਜਾਂਦੇ ਸੀ, ਕੋਈ ਫਸਲ ਬੀਜਦੇ ਸੀ, ਅਨਾਜ ਬੀਜਦੇ ਸੀ, ਤਾਂ ਉਹ ਪਹਿਲਾ ਛੱਟਾ ਦਿੰਦਿਆਂ ਬੋਲਦੇ ਸੀ ਕਿ ਚਿੜੀ ਜਨੌਰ ਦੇ ਨਾਂ, ਦੂਸਰਾ ਛੱਟਾ ਦਿੰਦਿਆਂ ਬੋਲਦੇ ਸੀ ਕਿ ਰਾਹੀ ਪਾਂਧੀ ਦੇ ਨਾਂ, ਤੇ ਉਸ ਤੋਂ ਬਾਅਦ ਅੱਗੇ ਕਣਕ ਕਣਕ ਜਾਂ ਹੋਰ ਜਿਹੜੀ ਫਸਲ ਹੁੰਦੀ ਸੀ ਉਹਦਾ ਜਿਹੜਾ ਬੀਜ ਖੇਤ ਦੇ ਵਿੱਚ ਖਿਲਾਰਿਆ ਜਾਂਦਾ ਸੀ। ਇਸ ਤਰ੍ਹਾਂ ਦੀਆਂ ਸਾਡੀਆਂ ਮਾਨਵਵਾਦੀ ਸੋਚਾਂ ਸਨ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਸਾਂ, ਪਰ ਇਹਨਾਂ ਚੀਜ਼ਾਂ ਤੱਕ ਇਹ ਹਰਾ ਇਨਕਲਾਬ ਤੇ ਸਭ ਕੁਝ ਸਾਡੇ ਲਈ ਲੈ ਕੇ ਕੌਣ ਆਇਆ? ਦੂਜੇ ਵਿਸ਼ਵ ਯੁੱਧ ਦੌਰਾਨ ਜਦੋਂ ਦੂਰ ਦੁਰਾਡੇ ਜੰਗਲੀ ਇਲਾਕਿਆਂ ਦੇ ਵਿੱਚ ਜਿਹੜੇ ਫੌਜੀ ਭੇਜੇ ਜਾਂਦੇ ਸੀ ਤੇ ਦੁਨੀਆ ਦੀਆਂ ਮਹਾਸ਼ਕਤੀਆਂ ਆਪਸ ਵਿੱਚ ਲੜ ਰਹੀਆਂ ਸਨ, ਭਿੜ ਰਹੀਆਂ ਸਨ, ਤਾਂ ਲੱਖਾਂ ਲੋਕ ਜਿਹੜੇ ਲੱਖਾਂ ਘਰ ਬਰਬਾਦ ਕੀਤੇ ਜਾ ਰਹੇ ਸੀ, ਤਾਂ ਉਸ ਸਮੇਂ ਫੌਜੀਆਂ ਦੇ ਬਚਾਅ ਵਾਸਤੇ ਕੁਝ ਇਸ ਤਰ੍ਹਾਂ ਦੇ ਕੈਮੀਕਲ ਤਿਆਰ ਕੀਤੇ ਗਏ ਜਿਹੜੇ ਉਹਨਾਂ ਨੂੰ ਮੱਛਰਾਂ ਤੋਂ ਬਚਾ ਸਕਣ, ਜਿਹੜੇ ਉਹਨਾਂ ਤੋਂ ਉਹਨਾਂ ਨੂੰ ਮੱਖੀਆਂ ਤੋਂ ਬਚਾ ਸਕਣ, ਬਿਮਾਰੀਆਂ ਤੋਂ ਬਚਾ ਸਕਣ, ਕੀਟਾਂ ਤੋਂ ਬਚਾ ਸਕਣ ਤੇ ਉਹ ਲੰਮਾ ਸਮਾਂ ਜੂਝਦੇ ਰਹਿਣ। ਉਹ ਵੱਡੀਆਂ ਵੱਡੀਆਂ ਫੈਕਟਰੀਆਂ ਤਿਆਰ ਕੀਤੀਆਂ ਹੋਈਆਂ ਸੀ ਤੇ ਉੱਥੋਂ ਮਾਲ ਬਣ ਕੇ ਆਉਂਦਾ ਸੀ ਤੇ ਉਹ ਮਾਲ ਫੌਜਾਂ ਦੇ ਵਿੱਚ ਸਪਲਾਈ ਹੁੰਦਾ ਸੀ ਕਿ ਦੂਰ ਦੁਰਾਡੇ ਜਿੱਥੇ ਜਿੱਥੇ ਫੌਜੀ ਹੁੰਦੇ ਸੀ, ਉਹ ਆਪਣੇ ਆਲੇ ਦੁਆਲੇ ਇਸ ਤਰ੍ਹਾਂ ਦੇ ਦੀਆਂ ਜ਼ਹਿਰਾਂ ਨੂੰ ਛਿੜਕ ਕੇ ਲੰਮਾ ਸਮਾਂ ਇੱਕ ਤਰ੍ਹਾਂ ਨਾਲ ਵਕਤੀ ਤੌਰ ਤੇ ਜਿਹੜੀ ਲੜਾਈ ਲੜਦੇ ਰਹਿੰਦੇ ਸੀ ਤੇ ਮੱਖੀਆਂ ਮੱਛਰਾਂ ਤੋਂ ਆਪਣਾ ਬਚਾਅ ਕਰਦੇ ਸੀ। ਜਦੋਂ ਯੁੱਧ ਬੰਦ ਹੋਇਆ ਤਾਂ ਕਾਰਪੋਰੇਟ ਉਸ ਜਗਤ ਨੇ ਜਿਹੜਾ ਇਹ ਸਭ ਕੁਝ ਖੜਾ ਕੀਤਾ ਸੀ, ਮਹਾਸ਼ਕਤੀਆਂ ਨੇ ਜਿਹੜਾ ਇਹ ਕਾਰੋਬਾਰ ਖੜਾ ਕੀਤਾ ਸੀ, ਉਹਨਾਂ ਨੇ ਕਿਹਾ ਕਿ ਇਹ ਤਾਂ ਤਬਾਹ ਹੋ ਜਾਏਗਾ, ਖਤਮ ਹੋ ਜਾਏਗਾ। ਉਹਨਾਂ ਨੇ ਕਿਹਾ ਕਿ ਜ਼ਹਿਰਾਂ ਨੂੰ ਹੁਣ ਅਸੀਂ, ਕਿਸੇ ਨੇ ਸਲਾਹ ਦਿੱਤੀ ਕਿ ਇਸ ਇਹਨਾਂ ਜ਼ਹਿਰਾਂ ਨੂੰ ਖੇਤਾਂ ਲਈ ਵਰਤਿਆ ਜਾ ਸਕਦਾ ਹੈ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇੱਕ ਵੱਡਾ ਬਾਜ਼ਾਰ ਜਿਹੜਾ ਜ਼ਹਿਰਾਂ ਦਾ ਹੈ, ਉਹ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ। ਪੂਰੀ ਦੁਨੀਆ ਦੇ ਲੋਕਾਂ ਨੂੰ ਇਹ ਇੱਕ ਤਰ੍ਹਾਂ ਨਾਲ ਜ਼ਹਿਰ ਜਿਹੜੀ ਦੇ ਕੇ ਉਹ ਪਹਿਲਾਂ ਇੱਕ ਵੱਖ-ਵੱਖ ਯੂਨੀਵਰਸਿਟੀਆਂ ਨੇ, ਹੋਰ ਕਈ ਤਰ੍ਹਾਂ ਦੇ ਮਾਹਰਾਂ ਨੇ ਇਹ ਸਾਨੂੰ ਸਮਝਾਇਆ ਕਿ ਇਹ ਦਵਾਈ ਪਾਓਗੇ ਤੇ ਇਹ ਨਤੀਜਾ ਹੋਏਗਾ, ਇਹ ਪਾਓਗੇ ਤੇ ਇਹ ਨਤੀਜਾ ਹੋਏਗਾ। ਉਹ ਬਦਲ ਬਦਲ ਕੇ ਕਈ ਤਰ੍ਹਾਂ ਦੇ ਜਿਹੜੇ ਤਜਰਬੇ ਜਿਹੜੇ ਨੇ, ਉਹ ਸਾਡੀ ਸਿਹਤ ਤੇ ਵੀ ਕੀਤੇ ਗਏ, ਸਾਡੇ ਖੇਤਾਂ ਤੇ ਵੀ ਕੀਤੇ ਗਏ ਤੇ ਸਾਡੇ ਭਵਿੱਖ ਨੂੰ ਤਬਾਹ ਕਰਨ ਲਈ ਇਹ ਇੱਕ ਤਰ੍ਹਾਂ ਦਾ ਸਾਰਾ ਜਿਹੜਾ ਪਰਪੰਚ ਰਚਿਆ ਗਿਆ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਕਿ ਕੇਰਲਾ ਦੇ ਵਿੱਚ ਇੱਕ ਖੇਤਰ ਹੈ ਜਿੱਥੇ ਬਹੁਤ ਜ਼ਿਆਦਾ ਕਾਜੂ ਪੈਦਾ ਹੁੰਦੇ ਆ ਤੇ ਕਾਜੂਆਂ ਦੇ ਬਾਗਾਂ ਨੂੰ, ਕਾਜੂਆਂ ਦੇ ਖੇਤਾਂ ਨੂੰ ਬਚਾਉਣ ਵਾਸਤੇ, ਸੁੰਡੀ ਤੋਂ ਬਚਾਉਣ ਵਾਸਤੇ ਇੰਡੋਸਲਫਾਨ ਦਵਾਈ ਦੀ ਵੱਡੀ ਮਾਤਰਾ ਵਿੱਚ ਸਪਰੇਅ ਕੀਤੀ ਜਾਂਦੀ ਸੀ। ਨਤੀਜਾ ਕੀ ਹੋਇਆ ਕਿ ਉਹਨਾਂ ਇਲਾਕਿਆਂ ਦੇ ਵਿੱਚ ਕੈਂਸਰ ਇੰਨਾ ਭਿਆਨਕ ਹੋ ਗਿਆ ਕਿ ਜੇਕਰ ਇੱਕ ਘਰ ਦੇ ਪੰਜ ਜੀ ਸੀ ਤੇ ਤਿੰਨ ਜੀ ਕੈਂਸਰ ਦੇ ਦੀ ਲਪੇਟ ਵਿੱਚ ਆਉਣ ਲੱਗ ਪਏ। ਇੰਨੀ ਵੱਡੀ ਪੱਧਰ ਤੇ ਉਸ ਇਲਾਕੇ ਦੇ ਵਿੱਚ ਕੈਂਸਰ ਫੈਲ ਗਿਆ। ਫਿਰ ਪਤਾ ਲੱਗਾ ਕਿ ਕਾਜੂ ਦੇ ਜਿਹੜੇ ਖੇਤ ਨੇ, ਉਹਨਾਂ ਦੇ ਉੱਤੇ ਜਦੋਂ ਇਹ ਸਪਰੇਅ ਕੀਤੀ ਜਾਂਦੀ ਹੈ ਤੇ ਉਸ ਸਪਰੇਅ ਦੇ ਪ੍ਰਭਾਵ ਕਰਕੇ ਲੋਕ ਬਿਮਾਰ ਹੋ ਰਹੇ ਆ। ਪਰ ਕਾਰਪੋਰੇਟ ਇੱਥੋਂ ਤੱਕ ਨਹੀਂ ਸੋਚਦਾ ਕਿ ਲੋਕਾਂ ਨੂੰ ਬਚਾਇਆ ਜਾਵੇ। ਉਹਦੀ ਇਸ ਤੋਂ ਅੱਗੇ ਬੜੀ ਜਦੋਂ ਇੱਕ ਕਾਰਪੋਰੇਟ ਦਾ ਜਿਹੜਾ ਮੈਂ ਸਮਝਦਾ ਕਿ ਗੁਰੂ ਜਿਹਨੂੰ ਮੰਨਦੇ ਆ, ਫਰਾਇਡਮੈਨ, ਉਹ ਇਹ ਗੱਲ ਕਹਿੰਦਾ ਹੈ ਕਿ ਜੇਕਰ ਤੁਸੀਂ ਕਾਰਪੋਰੇਟ ਵਿਚਾਰਧਾਰਾ ਨੂੰ ਅੱਗੇ ਵਧਾਉਣਾ ਹੈ ਤੇ ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਲੋਕਾਂ ਲਈ ਸਦਮੇ ਪੈਦਾ ਕੀਤੇ ਜਾਣ, ਲੋਕਾਂ ਨੂੰ ਸਦਮੇ ਦਿੱਤੇ ਜਾਣ। ਉਹ ਕਹਿੰਦਾ ਹੈ ਕਿ ਸਦਮੇ ਬਿਮਾਰੀਆਂ ਦੇ ਵੀ ਹੋ ਸਕਦੇ ਆ, ਸਦਮੇ ਪੁਲਿਸ ਨਾਲ ਵੀ ਦਿੱਤੇ ਜਾ ਸਕਦੇ ਆ ਤੇ ਇਹ ਸਦਮੇ ਫੌਜ ਦੀ ਮਦਦ ਨਾਲ ਵੀ ਦਿੱਤੇ ਜਾ ਸਕਦੇ ਆ। ਤੇ ਉਹ ਇਹ ਵੀ ਗੱਲ ਕਹਿੰਦਾ ਹੈ ਕਿ ਜਦੋਂ ਲੋਕ ਬਿਮਾਰੀਆਂ, ਦੁਸ਼ਵਾਰੀਆਂ, ਭੁਚਾਲਾਂ ਤੇ ਹੋਰ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਮੁਸੀਬਤਾਂ ਦੇ ਝੰਬੇ ਹੋਣ, ਉਦੋਂ ਉਹ ਕਹਿੰਦਾ ਹੈ ਕਿ ਕਾਰਪੋਰੇਟ ਨੀਤੀਆਂ ਨੂੰ ਬੜੀ ਆਸਾਨੀ ਨਾਲ ਉਹਨਾਂ ਤੇ ਲਾਗੂ ਕੀਤਾ ਜਾ ਸਕਦਾ ਹੈ। ਉਹ ਲੋਕ ਜਦੋਂ ਵੱਖ-ਵੱਖ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਕੀਟਨਾਸ਼ਕ ਦਵਾਈਆਂ ਦੇ ਨਾਲ ਬਿਮਾਰ ਹੁੰਦੇ ਆ, ਕੈਂਸਰ ਦਾ ਸ਼ਿਕਾਰ ਹੁੰਦੇ ਆ, ਤਾਂ ਫਿਰ ਕਾਰਪੋਰੇਟ ਜਗਤ ਕੀ ਕਰਦਾ ਹੈ? ਉਹਨਾਂ ਵਾਸਤੇ ਵੱਡੇ ਹਸਪਤਾਲ, ਕਾਰਪੋਰੇਟ ਹਸਪਤਾਲ ਉਸਾਰੇ ਜਾਂਦੇ ਆ। ਉਹਨਾਂ ਦੇ ਵਿੱਚ ਵੱਡਾ ਦਵਾਈਆਂ ਦਾ ਜਿਹੜਾ ਬਾਜ਼ਾਰ ਹੈ ਉਹ ਖੜਾ ਕੀਤਾ ਜਾਂਦਾ ਹੈ। ਸਾਡੇ ਲੋਕਾਂ ਨੂੰ ਇਹ ਦਿਸਦਾ ਹੈ, ਲੱਗਦਾ ਹੈ ਕਿ ਕਿੰਨਾ ਵਧੀਆ ਕੰਮ ਹੋ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਹਸਪਤਾਲ ਬਣ ਗਿਆ, ਕਿੰਨਾ ਵਧੀਆ ਹੋ ਗਿਆ ਹੈ ਕਿ ਕੈਂਸਰ ਦਾ ਜਿਹੜਾ ਟੀਕਾ ਹੈ ਉਹ ਜਿਹੜਾ ਪੰਜਾਹ ਹਜ਼ਾਰ ਦਾ ਮਿਲਦਾ ਸੀ ਹੁਣ ਵੀਹ ਹਜ਼ਾਰ ਦਾ ਮਿਲਣ ਲੱਗ ਪਿਆ ਹੈ। ਪਰ ਇਹ ਸਭ ਚੀਜ਼ਾਂ ਸਾਡੇ ਲਈ ਪੈਦਾ ਕਿਹਨੇ ਕੀਤੀਆਂ? ਸੋਚਣ ਦੀ ਗੱਲ ਇਹ ਆ, ਸੋਚਣ ਵਿਚਾਰਨ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਦੁੱਖ ਨੇ, ਸਾਡੀਆਂ ਜਿਹੜੀਆਂ ਮੁਸੀਬਤਾਂ ਨੇ, ਸਾਡੇ ਜਿਹੜੇ ਸੰਕਟ ਨੇ, ਕਾਰਪੋਰੇਟ ਉਹਦੇ ਤੋਂ ਵੀ ਕਮਾਈ ਕਰਦਾ ਹੈ। ਅਗਲੀ ਗੱਲ ਮੈਂ ਪਾਣੀ ਦੀ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਪੰਜਾਂ ਪਾਣੀਆਂ ਦੀ ਧਰਤੀ ਹੈ ਤੇ ਪੰਜਾਬ ਦਾ ਨਾਂ ਪੰਜ ਪਾਣੀਆਂ ਤੇ ਪਿਆ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਤੇ ਅੱਜ ਪੰਜਾਬ ਦਾ ਹਾਲ, ਪੰਜਾਬ ਦੇ ਪਾਣੀ ਪੱਖੋਂ ਹਾਲਾਤ ਕੀ ਨੇ? ਪੰਜਾਬ ਦੀ ਧਰਤੀ ਤੇਜ਼ੀ ਦੇ ਨਾਲ ਬੰਜਰ ਹੋਣ ਵੱਲ ਵਧ ਰਹੀ ਹੈ। ਅਸੀਂ ਮਾਰੂਥਲ ਵੱਲ ਵਧ ਰਹੇ ਹਾਂ, ਮਾਰੂਥਲ ਬਣ ਰਹੀ ਹੈ ਸਾਡੀ ਧਰਤੀ। ਹੁਣ ਨਤੀਜਾ ਕੀ ਹੈ ਕਿ ਇੱਥੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਸਭ ਕੁਝ ਹੋਣ ਦਿੱਤਾ ਜਾ ਰਿਹਾ ਹੈ ਕਿ ਪਾਣੀ ਇਸ ਧਰਤੀ ਤੋਂ ਖਤਮ ਕਰ ਦਿੱਤਾ ਜਾਵੇ ਤੇ ਪਾਣੀ ਦਾ ਇੱਕ ਵੱਡਾ ਬਾਜ਼ਾਰ ਉਹ ਖੜਾ ਕੀਤਾ ਜਾਏਗਾ ਤੁਹਾਡੇ ਪਾਣੀ ਪੀਣ ਵਾਸਤੇ। ਤੁਹਾਡੇ ਲਈ ਆਰਓ ਵੇਚੇ ਜਾਣਗੇ, ਆਰਓ ਦਾ ਪਾਣੀ ਜਿਹੜਾ ਤੁਹਾਡੇ ਘਰਾਂ ਤੱਕ ਪਹੁੰਚਾਇਆ ਜਾਏਗਾ। ਵੱਖ-ਵੱਖ ਕੰਪਨੀਆਂ ਜਿਹੜੀਆਂ ਪਾਣੀ ਤੇ ਕਾਰੋਬਾਰ ਕਰਨ ਵਾਲੀਆਂ ਨੇ ਉਹ ਇਹ ਇਸ ਇਲਾਕੇ ਦੇ ਵਿੱਚ, ਪੰਜਾਬ ਦੇ ਇਲਾਕੇ ਦੇ ਵਿੱਚ ਖਾਸ ਤੌਰ ਤੇ ਪਾਣੀ ਦੇ ਇੱਕ ਵੱਡੇ ਬਾਜ਼ਾਰ ਨੂੰ ਮੁਨਾਫੇ ਵਾਲਾ ਬਾਜ਼ਾਰ ਸਮਝ ਕੇ ਵੇਖ ਰਹੀਆਂ ਹੈ ਕਿ ਭਵਿੱਖ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਪਾਣੀ ਤੋਂ ਮੁਨਾਫਾ ਕਮਾਇਆ ਜਾਏਗਾ।
ਇੱਥੇ ਹੀ ਬਸ ਨਹੀਂ, ਕਾਰਪੋਰੇਟ ਜਗਤ ਦੀ ਇਹ ਵੀ ਇੱਛਾ ਹੈ ਕਿ ਸਭ ਤਰ੍ਹਾਂ ਦੀ ਜਿਹੜੀ ਰਸੋਈ ਹੈ ਉਹ ਸਾਡੇ ਘਰ ਚੋਂ ਖਤਮ ਕਰ ਦਿੱਤੀ ਜਾਵੇ। ਬਹੁਤ ਸਾਰੇ ਦੇਸ਼ ਨੇ ਜਿਨ੍ਹਾਂ ਦੇ ਵਿੱਚ ਰਸੋਈ ਦਾ ਕਨਸੈਪਟ ਜਿਹੜਾ ਉਹ ਖਤਮ ਕਰ ਦਿੱਤਾ ਗਿਆ, ਰਸੋਈ ਨਹੀਂ ਹੈਗੀ ਘਰਾਂ ਵਿੱਚ। ਹੁਣ ਇੱਥੇ ਵੀ ਰਸੋਈ ਜਿਹੜੀ ਉਹ ਖਤਮ ਕੀਤੀ ਜਾਏਗੀ। ਤੁਸੀਂ ਬਾਹਰ ਨਿਕਲੋਗੇ ਤੇ ਮੈਕਡੋਨਲਡ ਤੇ ਹੋਰ ਕੇ ਐਫ ਸੀ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਵੱਡੇ ਵੱਡੀਆਂ ਕੰਪਨੀਆਂ ਨੇ, ਉਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਸੜਕਾਂ ਤੇ, ਬਾਜ਼ਾਰਾਂ ਦੇ ਵਿੱਚ, ਮਾਲ ਦੇ ਵਿੱਚ ਖੁੱਲ ਰਹੇ ਆ, ਤਾਂ ਕਿ ਜਿਹੜੀ ਰਸੋਈ ਹੈ ਜਾਂ ਰੋਟੀ ਹੈ ਜਾਂ ਸਾਡੀ ਜਿਹੜੀ ਭੁੱਖ ਹੈ, ਭੁੱਖ ਨੂੰ ਭੁੱਖ ਤੋਂ ਕਮਾਈ ਕੀਤੀ ਜਾਵੇ। ਸੋ ਆਉਣ ਵਾਲੇ ਸਮੇਂ ਦੌਰਾਨ ਜਿਵੇਂ ਅਸੀਂ ਦੇਖਿਆ ਕਿ ਇੱਥੇ ਇਸ ਵੇਲੇ ਬਹੁਤ ਸਾਰੇ ਬੱਚੇ ਬੈਠੇ ਆ ਤੇ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਬਾਜ਼ਾਰ ਦੇ ਖਾਣੇ ਖਾਣ ਦਾ ਜਿਹੜਾ ਚਲਣ ਹੈ ਉਹ ਲਗਾਤਾਰ ਵੱਧ ਰਿਹਾ ਹੈ। ਤੇ ਆਉਣ ਵਾਲੇ ਸਮੇਂ ਦੌਰਾਨ ਸਾਨੂੰ ਇਹ ਦਰਸਾ ਦਿੱਤਾ ਜਾਏਗਾ ਕਿ ਜਿਹੜੀ ਘਰ ਦੇ ਵਿੱਚ ਤੁਸੀਂ ਰੋਟੀ ਬਣਾਉਂਦੇ ਹੋ ਬਹੁਤ ਮਹਿੰਗੀ ਪੈਂਦੀ ਹੈ, ਇਸ ਕਰਕੇ ਘਰ ਤੋਂ ਰੋਟੀ ਖਾਣ ਦੀ ਲੋੜ ਨਹੀਂ, ਮੋਬਾਈਲ ਤੇ ਬੈਠ ਕੇ ਘਰੇ ਆਰਡਰ ਕਰੋ ਤੇ ਰੋਟੀ ਤੁਹਾਡੇ ਘਰੇ ਆਏਗੀ। ਨਾ ਕੋਈ ਪਕਾਉਣ ਦਾ ਝੰਜਟ, ਨਾ ਗੈਸ ਦਾ ਝੰਜਟ, ਨਾ ਚੁੱਲ੍ਹਾ ਬਾਲਣ ਦਾ, ਨਾ ਤੰਦੂਰ ਤਪਾਉਣ ਦਾ ਝੰਜਟ। ਇਹ ਸਭ ਝੰਜਟ ਤੁਹਾਡੇ ਤਰ੍ਹਾਂ ਦੇ ਇੱਕ ਤਰ੍ਹਾਂ ਨਾਲ ਖਤਮ ਕਰ ਦਿੱਤੇ ਜਾਣਗੇ। ਮੋਬਾਈਲ ਦੇ ਇੱਕ ਕਲਿੱਕ ਤੇ ਰੋਟੀ ਤੁਹਾਡੇ ਘਰ ਵਿੱਚ ਹੋਏਗੀ। ਇਹ ਇਹ ਸਾਰਾ ਕੁਝ ਉਹਨਾਂ ਨੀਤੀਆਂ ਨੂੰ ਅੱਗੇ ਵਧਾਉਣ ਵਾਸਤੇ ਆ ਕਿ ਜਿਹਦੇ ਨਾਲ ਮਨੁੱਖ ਨੂੰ ਕੁਦਰਤ ਦੇ ਨਾਲੋਂ ਤੋੜ ਦਿੱਤਾ ਜਾਏ। ਹੁਣ ਜੇਕਰ ਤੁਸੀਂ ਇਸ ਗੱਲ ਦਾ ਜਰਾ ਖਿਆਲ ਕਰ ਲਓ, ਜਿਵੇਂ ਅੱਜ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਹੈਗੇ ਆ ਕਿ ਜਿਹੜੇ ਬਾਜ਼ਾਰ ਦਾ ਖਾਣਾ ਹੀ ਕੇਵਲ ਖਾਣ ਲੱਗ ਪਏ ਆ, ਤੇ ਜੇਕਰ ਇਸ ਤਰ੍ਹਾਂ ਖਾਣਾ ਆਉਣ ਲੱਗੇਗਾ ਸਾਡੇ ਘਰਾਂ ਦੇ ਵਿੱਚ ਜਿਵੇਂ ਆਉਣਾ ਸ਼ੁਰੂ ਹੋ ਗਿਆ ਹੈ, ਤਾਂ ਤੁਸੀਂ ਅੰਦਾਜ਼ਾ ਕਰੋ ਕਿ ਵਾਤਾਵਰਨ ਦਾ ਕਿੰਨਾ ਘਾਣ ਹੋਏਗਾ, ਕਿੰਨੇ ਪੈਕਟ ਚਾਹੀਦੇ ਆ, ਕਿੰਨੇ ਲਿਫਾਫੇ ਚਾਹੀਦੇ ਆ ਤੇ ਕਿੰਨੇ ਨੈਪਕਨ ਚਾਹੀਦੇ ਆ, ਚਮਚੇ ਚਾਹੀਦੇ ਆ ਪਲਾਸਟਿਕ ਦੇ, ਸਾਰਾ ਕੁਝ ਜਿਹੜਾ ਕਿੰਨਾ ਚਾਹੀਦਾ ਹੈ। ਇਹ ਬਹੁਤ ਸਾਰੇ ਦੇਸ਼ਾਂ ਵਿੱਚ ਹੋ ਰਿਹਾ ਹੈ, ਸਾਡੇ ਦੇਸ਼ ਵਿੱਚ ਹੋਣ ਜਾ ਰਿਹਾ ਹੈ। ਸੋ ਇਹ ਇਹਨਾਂ ਸਭ ਚੀਜ਼ਾਂ ਲਈ ਖਾਸ ਤੌਰ ਤੇ ਬੱਚਿਆਂ ਨੂੰ ਸੁਚੇਤ ਕਰਨ ਦੀ ਬਹੁਤ ਲੋੜ ਹੈਗੀ ਹੈ ਕਿ ਅਸੀਂ ਇਹ ਸਮਝੀਏ ਕਿ ਸਾਨੂੰ ਕਿਸ ਵਰਤਾਰੇ ਵੱਲ ਵਧਾਇਆ ਜਾ ਰਿਹਾ ਹੈ। ਜਿਹੜਾ ਜਿਹੜੀਆਂ ਚੀਜ਼ਾਂ ਸਾਨੂੰ ਲੱਗਦਾ ਹੈ ਕਿ ਬੜੀ ਆਸਾਨੀ ਨਾਲ ਸਾਨੂੰ ਮਿਲ ਰਹੀਆਂ ਹੈ, ਉਹਨਾਂ ਚੀਜ਼ਾਂ ਦੇ ਨਤੀਜੇ ਕੀ ਨੇ। ਇੱਕ ਸਕੂਲ ਦੇ ਅਧਿਆਪਕ ਨੇ ਮੈਨੂੰ ਦੱਸਿਆ ਕਿ ਅਸੀਂ ਸਾਡੇ ਕੋਲ ਸੱਤ ਅੱਠ ਸੌ ਬੱਚਾ ਹੈ ਤੇ ਸਵੇਰੇ ਜਦੋਂ ਅਸੀਂ ਪ੍ਰੇਅਰ ਕਰਾਉਂਦੇ ਹਾਂ ਤੇ ਉਹਦੇ ਵਿੱਚ ਚਾਰ ਪੰਜ ਬੱਚੇ ਅਜਿਹੇ ਹੁੰਦੇ ਆ ਕਿ ਜਿਹੜੇ ਖੜੇ ਖੜੇ ਡਿੱਗ ਪੈਂਦੇ ਆ, ਉਹਨਾਂ ਨੂੰ ਚੱਕਰ ਆ ਕੇ ਡਿੱਗ ਪੈਂਦੇ ਆ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਕੇਵਲ ਇਹ ਆ ਕਿ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਨੇ ਉਹ ਲੇਜ਼, ਕੁਰਕੁਰੇ, ਭੁਜੀਆ, ਠੰਡੇ, ਨਿਊਡਲ, ਬਰਗਰ, ਸਮੋਸੇ, ਪਕੌੜੇ, ਪੀਜ਼ਾ, ਮੋਮਜ਼, ਇਹ ਸਾਰਾ ਕੁਝ ਜਿਹੜਾ ਹੈ ਇੱਕ ਦੋ ਵਾਰੀ ਦਿਨ ਵਿੱਚ ਜ਼ਰੂਰ ਲੈਂਦੇ ਆ।
ਤੇ ਇਹ ਸਭ ਚੀਜ਼ਾਂ ਜਦੋਂ ਅਸੀਂ ਲੈਂਦੇ ਹਾਂ ਤੇ ਇੱਕ ਚਾਈਨੀ ਜ਼ਹਿਰ ਹੈ ਜਿਹਨੂੰ ਅਜੀਨੋਮੋਟੋ ਬੋਲਦੇ ਆ, ਉਹ ਸਾਡੇ ਅੰਦਰ ਚਲਾ ਜਾਂਦਾ ਹੈ। ਇੱਕ ਕੁਰਕੁਰੇ ਦੇ ਪੈਕਟ ਦੇ ਵਿੱਚ ਤਕਰੀਬਨ ਅੱਧਾ ਚਮਚ ਲੂਣ ਹੁੰਦਾ। ਜੇ ਸਾਨੂੰ ਕੋਈ ਕਵੇ ਅੱਧਾ ਚਮਚ ਤੁਸੀਂ ਲੂਣ ਖਾਓ ਤੇ ਸਾਨੂੰ ਕਿੰਨਾ ਮੁਸ਼ਕਲ ਲੱਗਦਾ ਹੈ, ਪਰ ਉਹ ਕੁਰਕੁਰੇ ਦੇ ਪੈਕਟ ਅਸੀਂ ਕਈ ਵਾਰੀ ਕਿੰਨੇ ਕਿੰਨੇ ਖਾ ਜਾਂਦੇ ਹਾਂ। ਹਰ ਤਰ੍ਹਾਂ ਦੇ ਪਲਾਸਟਿਕ ਤੇ ਸਰਕਾਰ ਨੇ ਪਾਬੰਦੀ ਲਾਈ ਹੋਈ ਹੈ ਕਿ ਹਰ ਤਰ੍ਹਾਂ ਦਾ ਪਲਾਸਟਿਕ ਦੇ ਜਿਹੜੇ ਲਿਫਾਫੇ ਨੇ, ਕਦੇ-ਕਦੇ ਗੱਲ ਆਉਂਦੀ ਹੈ ਕਿ ਪਲਾਸਟਿਕ ਦੇ ਲਿਫਾਫੇ ਬੰਦ ਕੀਤੇ ਜਾਣ, ਉਹ ਸਾਡੇ ਲਈ ਭਿਆਨਕ ਸਥਿਤੀ ਪੈਦਾ ਕਰਦੇ ਆ। ਪਰ ਕਦੀ ਤੁਸੀਂ ਇਹ ਸੁਣਿਆ ਹੈ ਕਿ ਕੁਰਕਰਿਆਂ ਵਾਲਾ ਪੈਕਟ ਜਿਹੜਾ ਉਹ ਵੀ ਪਲਾਸਟਿਕ ਦਾ ਨਹੀਂ ਹੋਣਾ ਚਾਹੀਦਾ, ਉਹ ਵੀ ਬੰਦ ਹੋਣਾ ਚਾਹੀਦਾ ਹੈ? ਕਦੀ ਤੁਸੀਂ ਸੁਣਿਆ ਹੈ ਕਿ ਪੈਪਸੀ ਦੀ ਬੋਤਲ ਜਿਹੜੀ ਉਹ ਪਲਾਸਟਿਕ ਦੀ ਕਿਉਂ ਹੈ, ਉਹ ਵੀ ਬੰਦ ਹੋਣੀ ਚਾਹੀਦੀ ਹੈ? ਕਦੀ ਇਹ ਗੱਲਾਂ ਤੁਸੀਂ ਸੁਣੀਆਂ ਹੈ? ਕਿਉਂਕਿ ਉਹ ਤੁਸੀਂ ਨਹੀਂ ਸੁਣੋਗੇ, ਕਿਉਂਕਿ ਉਹ ਬੰਦ ਨਹੀਂ ਹੋਣਾ। ਉਹ ਸਾਰੀਆਂ ਚੀਜ਼ਾਂ ਨੂੰ ਅਜੇ ਹੋਰ ਵਧਾਇਆ ਜਾਣਾ ਹੈ, ਸਾਡੇ ਵਾਤਾਵਰਨ ਨੂੰ ਹੋਰ ਖਰਾਬ ਕੀਤਾ ਜਾਣਾ ਹੈ, ਸਾਡੀ ਸਿਹਤ ਨੂੰ ਹੋਰ ਖਰਾਬ ਕੀਤਾ ਜਾਣਾ ਹੈ, ਤਾਂ ਕਿ ਜਦੋਂ ਸਾਡੀ ਸਿਹਤ ਖਰਾਬ ਹੋਏਗੀ ਤੇ ਦਵਾਈਆਂ ਦਾ ਜਿਹੜਾ ਬਾਜ਼ਾਰ ਹੈ ਉਹ ਵਧੇ ਫੁੱਲੇਗਾ, ਤੇ ਜਿਹੜਾ ਬਿਮਾਰ ਵਿਅਕਤੀ ਹੈ ਉਹ ਦੇਸ਼ ਲਈ ਤਰੱਕੀ ਦਾ ਇੱਕ ਤਰ੍ਹਾਂ ਨਾਲ ਉਹਨੂੰ ਮੰਨਿਆ ਜਾਂਦਾ ਹੈ ਕਿ ਉਹ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਰਿਹਾ ਹੈ, ਕਿਉਂਕਿ ਉਹ ਦਵਾਈਆਂ ਖਰੀਦ ਰਿਹਾ ਹੈ, ਉਹ ਹਸਪਤਾਲ ਵਿੱਚ ਜਾ ਰਿਹਾ ਹੈ, ਉਹ ਪੈਟਰੋਲ ਡੀਜ਼ਲ ਫੂਕ ਰਿਹਾ ਹੈ। ਮੈਂ ਤੁਹਾਨੂੰ ਦੱਸ ਦਿਆਂ ਕਿ ਸਰਕਾਰ ਇਹ ਸਮਝਦੀ ਹੈ ਕਿ ਜਿਹੜਾ ਸਾਈਕਲ ਚਲਾਉਣ ਵਾਲਾ ਵਿਅਕਤੀ ਹੈ ਉਹ ਦੇਸ਼ ਲਈ ਖਤਰਨਾਕ ਹੁੰਦਾ ਹੈ। ਕਿਉਂ ਖਤਰਨਾਕ ਹੁੰਦਾ ਹੈ? ਕਿਉਂਕਿ ਸਾਈਕਲ ਚਲਾਉਣ ਵਾਲੇ ਬੰਦੇ ਨੇ ਨਾ ਤਾਂ ਕਿਤੇ ਟੋਲ ਟੈਕਸ ਦੇਣਾ ਹੈ, ਨਾ ਉਹਨੇ ਪੈਟਰੋਲ ਖਰੀਦਣਾ ਹੈ, ਨਾ ਉਹਨੇ ਗੱਡੀ ਦੀ ਮੁਰੰਮਤ ਕਰਨੀ ਹੈ, ਨਾ ਉਹਨੇ ਕਿਸ਼ਤਾਂ ਭਰਨੀਆਂ ਹੈ, ਨਾ ਉਹਨੇ ਸਰਕਾਰ ਨੂੰ ਟੈਕਸ ਦੇਣਾ ਹੈ। ਇਹ ਸਾਰੀਆਂ ਚੀਜ਼ਾਂ ਜਦੋਂ ਸਰਕਾਰ ਨੂੰ ਨਹੀਂ ਜਾਣਗੀਆਂ ਤਾਂ ਸਰਕਾਰ ਕਿਵੇਂ ਚੱਲੇਗੀ? ਸੋ ਇਸ ਕਰਕੇ ਸਾਡਾ ਕੁਦਰਤ ਦੇ ਨਾਲੋਂ ਤੋੜ ਵਿਛੋੜਾ ਜਿਹੜਾ ਉਹਦੇ ਲਈ ਸਾਰਾ ਜ਼ੋਰ ਲੱਗਿਆ ਹੋਇਆ, ਟਿੱਲ ਲੱਗਿਆ ਹੋਇਆ, ਤੇ ਉਹਦੇ ਕਰਕੇ ਸਾਡੀ ਹਵਾ, ਮਿੱਟੀ, ਪਾਣੀ ਜਿਹੜੇ ਉਹ ਬਰਬਾਦ ਹੋ ਰਹੇ ਆ। ਮੈਂ ਬੱਚਿਓ ਤੁਹਾਨੂੰ ਇਹ ਕਹਿਣਾ ਚਾਹਾਂਗਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਸਾਨੂੰ ਇਹ ਸੋਚਣਾ ਪਏਗਾ ਕਿ ਅਸੀਂ ਕੁਦਰਤ ਦੇ ਨਾਲ ਇੱਕਮਿਕਤਾ ਕਿਵੇਂ ਪੈਦਾ ਕਰਨੀ ਹੈ, ਅਸੀਂ ਬਾਜ਼ਾਰ ਦੀ ਇਸ ਇੱਕ ਤਰ੍ਹਾਂ ਨਾਲ ਸਾਜ਼ਿਸ਼ ਤੋਂ ਕਿਵੇਂ ਬਚਣਾ ਹੈ। ਇਹ ਸਾਰੀਆਂ ਸੋਚਾਂ ਜਿਹੜੀ ਸਾਡੇ ਜ਼ਿਹਨ ਦਾ ਹਿੱਸਾ ਹੋਣੀਆਂ ਚਾਹੀਦੀਆਂ ਹੈ, ਤੇ ਸਾਨੂੰ ਫੇਰ ਭਗਤ ਪੂਰਨ ਸਿੰਘ ਜੀ ਵਰਗੀਆਂ ਮਹਾਨ ਸ਼ਖਸੀਅਤਾਂ ਦੇ ਜਿਹੜੇ ਦਰਸਾਏ ਰਾਹ ਨੇ ਉਹਨਾਂ ਦੀ ਫਿਰ ਸ਼ਨਾਖਤ ਕਰਨੀ ਪਏਗੀ, ਉਹਨਾਂ ਨੂੰ ਪੜ੍ਹਨਾ ਪਏਗਾ, ਉਹਨਾਂ ਨੂੰ ਉਹਨਾਂ ਦੇ ਵਿਚਾਰਾਂ ਦੀ ਰੋਸ਼ਨੀ ਦੇ ਵਿੱਚ ਸਾਨੂੰ ਅੱਗੇ ਚੱਲਣਾ ਪਏਗਾ। ਸਾਨੂੰ ਗੁਰੂ ਨਾਨਕ ਦੇਵ ਜੀ ਦੀ ਉਹ ਫਿਲਾਸਫੀ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਸਿੱਖ ਧਰਮ ਦੇ ਤਿੰਨ ਸਿਧਾਂਤ ਨੇ ਜਿਹਦੇ ਵਿੱਚ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੀ ਸਾਨੂੰ ਤਗੀਦ ਕੀਤੀ ਗਈ।
ਤੇ ਉਹਦੇ ਤਿੰਨਾਂ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਗੱਲ ਕੀਤੀ ਗਈ ਹੈ ਉਹ ਹੈ ਕਿਰਤ ਕਰੋ। ਨਾਮ ਜਪੋ ਤੇ ਵੰਡ ਛਕਣ ਤੋਂ ਵੀ ਪਹਿਲਾਂ ਜਿਹੜੀ ਗੱਲ ਹੈ ਉਹ ਕਿਰਤ ਕਰਨ ਦੀ ਗੱਲ ਹੈ। ਸੋ ਸਾਨੂੰ ਕਿਰਤ ਵੱਲ ਵੀ ਮੁੜਨਾ ਪਏਗਾ, ਕੁਦਰਤ ਵੱਲ ਵੀ ਮੁੜਨਾ ਪਏਗਾ ਤੇ ਨਾਲ ਦੀ ਨਾਲ ਇਸ ਧਰਤੀ ਦਾ ਵੀ ਫਿਕਰ ਕਰਨਾ ਪਏਗਾ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.